ਜਿਹੜਾ ਜਿਹੜਾ ਹਮਲਾ ਹੋਇਆ ਉਹਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਥੋੜੀ ਬਹੁਤ ਮਾੜੀ ਗੱਲ ਹੋਈ ਉਹ ਬੰਦਾ ਮਤਲਬ ਬਾਦਲ ਸਾਹਿਬ ਤੇ ਹਮਲਾ ਹੋੜਾ ਉਹ ਬਚ ਕੇ ਪ੍ਰਮਾਤਮਾ ਨੇ ਸੱਚੇ ਪਾਤਸ਼ਾਹ ਤੇ ਕਿਰਪਾ ਕੀਤੀ ਕਿ ਉਹਦਾ ਦੀ ਮਤਲਬ ਜਾਨ ਬਚ ਗਈ ਪਰ ਮੈਂ ਹਮਲੇ ਦੀ ਯੋਧਾ ਨਿੰਦਾ ਜਿਹੜੀ ਉਹ ਕਰਦਾ ਔਰ ਮੈਂ ਇਸ ਹਮਲੇ ਨੂੰ ਸਾਡੀ ਪਾਰਟੀ ਜਾਂ ਸੀ ਕਦੀ ਵੀ ਦੀ ਚੰਗਾ ਸਮਝਦੇ ਬਹੁਤ ਮਾੜਾ ਔਰ ਸਭ ਤੋਂ ਮਾੜੀ ਗੱਲ ਕਿ ਬਖਵਾਤ ਸਾਹਿਬ ਦੇ ਬਿੱਟ ਗੇਟ ਦੇ ਉੱਤੇ ਹਮਲਾ ਆ ਇਸ ਕਰਕੇ ਇਹਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਨਿੰਦਾ ਜਿਹੜਾ ਦੋਸ਼ੀ ਹੈ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਮਜੀਠੀਆ ਕੀ ਕਹਿੰਦਾ ਦੀ ਕੀ ਕਹਿੰਦਾ ਮਜੀਠੀਆ ਦਾ ਕੋਈ ਜੂਰੀ ਦੀ ਜਵਾਬ ਦੇਣਾ ਜੀ ਸਰਕਾਰ ਆਪਣਾ ਕੰਮ ਕਰਦੀ ਹੈ ਜਾਂਚ ਚੱਲ ਰਹੀ ਹੈ ਦੋਸ਼ੀ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਸਮਝਦੇ ਕਿ ਨਹੀਂ ਕਰ ਬਾਕੀ ਜਿੰਨਾ ਕਰਾਇ ਰੱਖਿਆ ਗਿਆ ਬੱਸ ਇਹ ਤੁਹਾਨੂੰ ਹੋਰ ਹੀ ਪਤਾ ਲੱਗ ਜੀਦੋਂ ਮੈਂ ਲੋਕ ਸਭਾ ਦੀ ਇਲੈਕਸ਼ਨ ਲੜਦਾ ਸੀਗਾ ਜੀ ਤੇ ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਸ਼ਹਿਰੀਆਂ ਦੀ ਇਹ ਬਹੁਤ ਵੱਡੀ ਮੰਗ ਸੀਗੀ ਜੇ ਤੁਸੀਂ ਬਸ ਜਿਹੜੀ ਇਹਨੂੰ ਦੁਬਾਰਾ ਚਾਲੂ ਕਰ ਤਾਸੀ ਲੋਕ ਸਭਾ ਇਲੈਕਸ਼ਨ ਤੋਂ ਬਾਅਦ ਉਦੋਂ ਦੇ ਹੀ ਇੱਥੇ ਕੰਮ ਕਰ ਰਹੇ ਸੀਗੇ ਇਸ ਪ੍ਰੋਜੈਕਟ ਦੇ ਉੱਤੇ ਕਿ ਅੰਮਸਾ ਸ਼ਹਿਰ ਵਾਸੀਆਂ ਨੂੰ ਇਹਦੀ ਬੜੀ ਵੱਡੀ ਸਹੂਲਤ ਹੈ ਇਹਨੂੰ ਦੁਬਾਰਾ ਜਿਹੜਾ ਚਾਲੂ ਕੀਤਾ ਜਾਵੇ ਸੋ ਅੱਜ ਅਸੀਂ ਇਹਨੂੰ ਦੁਬਾਰਾ ਚਾਲੂ ਕਰਦੇ ਅਤੇ ਇਹਨੂੰ ਅਸੀਂ 10 10 15 15 ਬੱਸਾਂ ਦੇ ਤੌਰ ਤੇ ਸਹਿਸਾਜੇ ਬਲੋ ਜਿਹੜਾ ਟ੍ਰਾਇਲ ਕਰਕੇ ਕਿਉਂਕਿ ਬੱਸਾਂ 60 1.5 ਸਾਲ ਖੜੀਆਂ ਰਹੀਆਂ ਉਹਨਾਂ ਦੀ ਮੁਰੰਮਤ ਵੀ ਹੋ ਰਹੀ ਹੈ ਉਹ ਠੀਕ ਹੋ ਗਿਆ ਅਸੀਂ ਆਉਂਦੇ ਹਾਂ ਦਿਨਾਂ ਦੇ ਵਿੱਚ ਸਾਰੀਆਂ ਬੱਸਾਂ ਜਿਹੜੀਆਂ 85 ਬੱਸਸ ਐ ਸਾਰੀਆਂ ਬਲੋ ਸ਼ਹਿਰ ਦੇ ਵਿੱਚ ਵੱਖ-ਵੱਖ ਦੁਟਾ ਦੇ ਉੱਤੇ ਜਿਹੜੀਆਂ ਉਹ ਚਲਾ ਦਾਰੀਵਾਸ ਸਾਰਾ ਪਹਿਲਾ ਪ੍ਰੋਜੈਕਟ ਹੈ ਜਿਆ ਛੇਵੀਂ ਵਾਰ ਟ੍ਰਾਇਲ ਹੋਣ ਜਾ ਰਿਹਾ ਜੀ ਕੀ ਲੱਗਦਾ ਕਿ ਇੰਨੇ ਟ੍ਰਾਇਲ ਨਹੀਂ ਇਹ ਐਕਚੁਅਲੀ ਕੀ ਹੈ ਕਿ ਜਦੋਂ ਕਿਸੇ ਪ੍ਰਾਈਵੇਟ ਕੰਪਨੀ ਕੋ ਚਲਿਆ ਜਾਂਦਾ ਠਿਕਾ ਤੇ ਜਦੋਂ ਕੰਪਨੀ ਭੱਜ ਜਾਂਦੀ ਹੈ ਤੇ ਸਰਕਾਰ ਬੇਵਸ ਹੋ ਜਾਂਦੀ ਹੈ ਫੇ ਸਾਨੂੰ ਦੁਬਾਰਾ ਨਵੇਂ ਸਿਰੇ ਤੋਂ ਮਤਲਬ ਜਿਹੜਾ ਕਰਨਾ ਪੈਂਦਾ ਪਰ ਮੈਨੂੰ ਲੱਗਦਾ ਕਿ ਹੁਣ ਇਹ ਜਿਹੜਾ ਨਹੀਂ ਹੋਊਗਾ ਹੁਣ ਇਹਨੂੰ ਇਹੀ ਆਪ ਚਲਾ ਦੇ ਨਗਰ ਨਿਗਮ ਚਲਾਉਗੀ ਇਹ ਤੂੰ ਉਹਦੇ ਇਹ ਮਤਲਬ ਹੁਣ ਬਿਲਕੁਲ ਸਹੀ ਚੱਲੂਗੀ ਓ ਸ਼ਹਿਰੀ ਇਹਦਾ ਇਹਦਾ ਆਨੰਦ ਮਾਣਨਗੇ ਸੁਖ ਮਾਣਨਗੇ ਮੈਂ ਕੰਮ ਕੀ ਚੋਣਾ ਮਹੀਨੇ ਕੀ ਲੱਗਦਾ ਇਹਨੂੰ ਜੇ ਧਿਆਨ ਚ ਰੱਖ ਕੇ ਚੱਲਿਆ ਜਾ ਰਿਹਾ ਨਹੀਂ ਦੇ ਦੇ ਨਹੀਂ ਦੇ ਦੇ ਨਹੀਂ ਚੋਣਾ ਦਾ ਇਹਦਾ ਕੋਈ ਸਵਾਲ ਨਹੀਂ ਮੈਂ ਤੁਹਾਨੂੰ ਦੱਸਿਆ ਕਿ ਲੋਕ ਸਭਾ ਦੀ ਚੋਣ ਦੇ ਵਿੱਚ ਬਹੁਤ ਸਾਰੇ ਜਦੋਂ ਸਾਡੇ ਐਮ ਐਲ ਏ ਸਾਹਿਬ ਮੇਰੇ ਨਾਲ ਅਸੀਂ ਜਦੋਂ ਵੋਟਾਂ ਮੰਗਣ ਜਾਂਦੇ ਸੀਗੇ ਤੇ ਲੋਕ ਇਹ ਜਿਹੜੀ ਮੰਗਾ ਕਰਦੇ ਉਹਨਾਂ ਦੀ ਕੀ ਮੰਗ ਸੀਗੀ ਕਿ ਬਸ ਜਿਹੜੀ ਚਲਾਈ ਜਾਵੇ ਉਦੋਂ ਕਰਕੇ ਅਸੀਂ ਪਹਿਲੇ 5-6 ਮਹੀਨੇ ਤੋਂ ਜਦੋਂ ਦੀ ਚੋਣ ਹੋਈ ਉਦੋਂ ਦੇ ਪਹਿਲਾ ਹਫ਼ਤੇ ਤੋਂ ਨਾ ਸੀਗਾ ਉਹਦੀ ਡਿਊਟੀ ਲਈ ਸੀਗੀ ਉਹਨ ਔਲਖ ਸਾਹਿਬ ਜਦੋਂ ਦੇ ਆਏ ਇਹਨਾਂ ਨੂੰ ਮੈਂ ਕਹਿ ਸਭ ਤੋਂ ਪਹਿਲਾਂ ਇਹ ਕੰਮ ਕਰਦਾ ਕਿਉਂਕਿ ਸ਼ਹਿਦਗਾਨਾ ਆਪਾਂ ਵਾਅਦਾ ਕੀਤਾ ਸੀਗਾ ਕਿ ਇਹ ਬੱਸ ਸਰਵਿਸ ਜਿਹੜੀ ਜਲਦੀ ਚਾਲੂ ਕਰ ਦਿਆਂਗੇ ਸੋ ਆਪਣੇ ਵਾਅਦੇ ਤੇ ਸਰਕਾਰ ਦੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਦੋ ਆਦੇ ਦੀ ਮੀਟਿੰਗ ਲਈ ਦੋ ਵਾਂ ਲੋਕਲ ਬਾਡੀ ਬੰਤੀ ਜੀ ਨੇ ਮੀਟਿੰਗ ਲਈ ਕਈ ਕੋਸ਼ਿਸ਼ ਕੀਤੀ ਸੋ ਲੋਕਾਂ ਦਾ ਜਿਹੜਾ ਵਾਦਾ ਕੀਤਾ ਉਹ ਅੱਜ ਹੀ ਪੂਰਾ ਕਰ ਜਾਦੇ ਤਾਂ ਹੁਣ ਕੋਈ ਸਮੱਸਿਆ ਨਹੀਂ। ਬੜਿਆ ਸਾਹਿਬ ਇਹਨਾਂ ਦੀ ਤਨਖਾਹਾਂ ਦਾ ਬੜਾ ਮਸਲਾ ਰਹਿੰਦਾ ਸੀਗਾ। ਨਹੀਂ ਨਹੀਂ ਕੋਈ ਨਹੀਂ। ਹੋਰ ਐਸੀ ਉਹ ਕਿਉਂਕਿ ਪ੍ਰਾਈਵੇਟ ਕੰਪਨੀ ਕਰਕੇ ਰਫੜ ਸੀਗਾ। ਹੁਣ ਇਹ ਖੁਦ ਚਲਾ ਦੇ ਹੁਣ ਕੋਈ ਇਦਾਂ ਦਾ ਪੰਗਲ। ਸਾਰੀ ਮਸਲੀ ਮੋਟਰ ਟੈਂਪਲ ਤੁਸੀਂ ਚੱਕਰ ਪਾ ਰਿਆ ਸੀਗਾ ਲਾਈਟਾਂ ਜਾ ਗਈਆਂ ਸੀਗਾ ਲੇਕਿਨ ਹੁਣ ਫੇਰ ਹਾਲਾਤ ਉਦਾਂ ਦੇ ਹੀ ਨੇ। ਨਜ਼ਰ ਲਾਈਟਾਂ ਉੱਥੇ ਫੇਰ ਨਹੀਂ ਆ ਰਹੀਆਂ। ਲਾਈਟਾਂ ਬੰਦ ਲੈਣ ਲੋਕ ਉਹਦੇ ਰੇਤ ਦੇ ਵਿੱਚ ਸਫਲ ਕਰ ਰਹੇ ਨੇ ਕੀ ਕਹਿਣਾ ਚਾਹੁੰਦੇ? ਕੀ ਚਾਹੁੰਦੇ ਨੇ ਲਾਈਟਾਂ ਜਾ ਮੈਂ ਮੈਂ ਅੱਜ ਅੱਜ ਸ਼ਾਮ ਨੂੰ ਮ ਔਲਖ ਸਾਹਿਬ ਦੇ ਨਾਲ ਕਰੀਨਾ ਸਾਹਿਬ ਦਾ ਸਾਦਾ ਜਿਹੜਾ ਉਹ ਡਿਪਾਰਟਮੈਂਟ ਆ ਬੰਦ ਬਿਜਲੀ ਵਾਲਾ ਉਹਨਾਂ ਨੂੰ ਨਾਲ ਲੈ ਕੇ ਦੁਬਾਰਾ ਇੱਕ ਦਾ ਚੈੱਕ ਕਰਾਂਗੇ ਮੈਂ ਤੁਹਾਨੂੰ ਦੱਸਤੀ ਵੀ ਕਿ ਇਹ ਦੱਸਿਆ ਕਿ ਉੱਥੇ ਕੋਈ ਪਰੋਲ ਨਹੀਂ ਆ ਕੋਈ ਗੱਲ ਦੀ ਅਸੀਂ ਬੰਦ ਨਹੀਂ ਹੋ ਦਿਆਂਗੇ ਠੀਕ ਕਰ ਦੇਵਾਂਗੇ ਗਾਰੀਵਾਲ ਸਾਹਿਬ ਅੰਮ੍ਰਿਤ ਸਾਹਿਬ ਦੇ ਵਿੱਚ ਸਿੱਟਿੰਗ ਬੱਸਾਂ ਪਈਆਂ ਬੰਦ ਪਈਆਂ ਉਹ ਦੁਵਾੜੇ ਉਹਦੇ ਤੇ ਵੀ ਕਰ ਉਹਦੇ ਤੇ ਵੀ ਕਰ ਅਸੀਂ ਸਾਰੀਆਂ ਬੱਸਾਂ ਜਿੰਨੀਆਂ ਸਰਕਾਰੀ ਪ੍ਰੋਪਰਟੀ ਸਾਡੇ ਕੋਲ ਪਈਆਂ ਸਾਰੀਆਂ ਸਾਰੇ ਸਾਰੇ ਸਾਰੀਆਂ ਚਲਾਵਾਂਗੇ ਬੱਸਾਂ ਬੰਦ ਕਿਉਂ ਪਿਆ ਪ੍ਰੋਜੈਕਟ ਨਹੀਂ ਜੀ ਕਈ ਤਾਂ ਮੈਂ ਦੱਸਿਆ ਕਈ ਕੋਟਾ ਦੇ ਵਿੱਚ ਕੇਸ ਆ ਕਈ ਚੀਜ਼ਾਂ ਨੇ ਪਰ ਬੱਲੇ ਜਿਹੜਾ ਜੋ ਜੋ ਕਲੀਅਰ ਹੋ ਜਾਂਦਾ ਤੇ ਉਦੋਂ ਤੋਂ ਅਸੀਂ ਜਿਹੜਾ ਉਹ ਚਲਾਇਆ ਕਰ ਰਹੇ ਹਾਂ ਸਰ ਜੀ ਟ్రायल ਬੇਸਿਸ ਦੇ ਉੱਤੇ ਚਲਾ ਰਹੇ ਹਾਂ ਕਿ ਕੱਲ ਨੂੰ ਕਰਾਇਆ ਵੀ ਇਹਦਾ ਰੱਖਿਆ ਜਾਗਾ ਨਹੀਂ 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 ਸਭ ਕੁਝ ਰੱਖਿਆ ਜਾਊਗਾ ਜੀ ਟ్రायल ਬੇਸਿਸ ਤੇ ਕੋਈ ਨਹੀਂ ਇਹ ਪੱਕੇ ਤੌਰ ਤੇ ਦਵਾ ਕਿਲੋਮੀਟਰ ਦਾ ਸਿਸਟਮ ਰੱਖਿਆ ਗਿਆ ਸੀ ਜਿਸ ਕਰਕੇ ਪੂਰਾ ਟੈਂਡਰ ਜਿਹੜਾ ਨਹੀਂ ਮੈਂ ਕਿਹਾ ਇਹਨਾਂ ਨੂੰ ਅੱਜ ਤੁਸੀਂ ਅੱਜ ਇਹਨਾਂ ਨੂੰ ਤੁਸੀਂ ਚੱਲਣ ਦਿਓ ਸਟਾਰਟ ਹੋਣ ਦਿਓ ਜੋ ਜੋ ਕਵਾਇਆ ਕਰੂਆ ਦੋ ਤਿੰਨ ਦਿਨ ਦੇ ਵਿੱਚ ਵਿੱਚ ਸਭ ਕੁਝ ਤੈਅ ਕਰ ਦਿਆਂਗੇ ਮੈਂ ਨਗਰ ਨਿਗਮ ਬੱਸਾਂ ਚਲਾਉਗੀ ਮੈਂ ਫਿਰ ਕਹਿਣਾ ਚਾਹੁੰਦਾ ਕਿ ਹੁਣ ਇਹਦੇ ਤੇ ਕੋਈ ਪ੍ਰੋਬਲਮ ਨਹੀਂ ਆਉ। ਬਦਲ ਸਾਹਿਬ ਬਾਦਲ ਦੇ ਉੱਤੇ ਹਮਲਾ ਹੋਇਆ ਮੇਰੀ ਗੱਲ ਸੁਣੋ ਜਿਹੜਾ ਜਿਹਦਾ ਹਮਲਾ ਹੋਇਆ ਉਹਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਥੋੜੀ ਬਹੁਤ badi ਗੱਲ ਹੋਈ ਮਤਲਬ ਮਤਲਬ ਬਦਲ ਸਾਹਿਬ ਤੇ ਹਮਲਾ ਹੋੜਾ ਉਹ ਬਾਤ ਕੇ ਪ੍ਰਮਾਤਮਾ ਨੇ ਸੱਚੇ ਪਾਤਸ਼ਾਹ ਦੀ ਕਿਰਪਾ ਕੀਤੀ ਕਿ ਉਹਦਾ ਦੀ ਮਤਲਬ ਜਾਨ ਬਚ ਗਈ ਪਰ ਮੈਂ ਹਮਲੇ ਦੀ ਯੋਧਾ ਨਿੰਦਾ ਜਿਹੜੀ ਉਹ ਕਰਦਾ ਔਰ ਮੈਂ ਇਸ ਹਮਲੇ ਤੋਂ ਸਾਡੀ ਪਾਰਟੀ ਜਾ ਸੀ ਕਦੀ ਵੀ ਦੀ ਚੰਗਾ ਸਮਝਦੇ ਬਹੁਤ ਮਾੜਾ ਔਰ ਸਭ ਤੋਂ ਮਾੜੀ ਗੱਲ ਕਿ ਦਰਬਾਰ ਸਾਹਿਬ ਦੇ ਵਿੱਚ ਗੇਟ ਦੇ ਉੱਤੇ ਹਮਲਾ ਹੋਇਆ ਇਸ ਕਰਕੇ ਇਹਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਨਿੰਦਾ ਜਿਹੜਾ ਦੋਸ਼ੀ ਹੈ ਉਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਾਂਗੇ। ਸੋ ਐਸੀ ਸੇ ਦੇ ਨਹੀਂ ਸੇਮ ਡੇ ਹੀ ਮਨਜੀਠੇ ਦੇ ਵਿੱਚ ਬੰਬ ਲਾਸਟ ਵੀ ਹੁੰਦਾ ਹੈ। ਉਹ ਪਹਿਲਾਂ ਅਜ ਨਾਲੇ ਵੀ ਕਰਦੇ ਹੁੰਦਾ ਹੈ ਜਾਂ ਫਿਰ ਪੰਜਾਬ ਦੇ ਵਿੱਚ ਅਮਨ ਗਲਾ ਕੇ ਜਾ ਰਿਹਾ। ਕੋਈ ਗੱਲ ਕਿਤੇ ਹਾਲਾਤ ਖਰਾਬ ਨਹੀਂ ਕੇ ਹਾਲਾਤ ਬਿਲਕੁਲ ਅੰਡਰ ਕੰਟਰੋਲ ਨੇ। ਪੁਲਿਸ ਆਪਣਾ ਕੰਮ ਵਧੀਆ ਢੰਗ ਦਾ ਕਰ ਰਹੀ ਹੈ। ਕੋਈ ਇਹ ਤੇ ਕੋਈ ਗੱਲ ਨਹੀਂ। ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਇੱਕ ਬਹੁਤ ਵੱਡੀ ਛਾਜਿਸ਼ ਹੈ। ਜਿਹੜੀ ਪੰਜਾਬ ਦੋਦੀ ਛਾਜਿਸ਼ ਹੈ। ਪੰਜਾਬ ਨੂੰ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ। ਅਸੀਂ ਪੰਜਾਬ ਦਾ ਮਾਹੌਲ ਕਦੇ ਵੀ ਖਰਾਬ ਨਹੀਂ ਹੁੰਦਾਂਗੇ ਸਾਡੀ ਪੁਲਿਸ ਇਸ ਕਾਬਿਲ ਹੈ ਕਿ ਅਸੀਂ ਪੰਜਾਬ ਨੂੰ ਪੰਜਾਬ ਨੂੰ ਕੋਈ ਵੀ ਅਮਨ ਸ਼ਾਂਤੀ ਕੋਈ ਬੰਦਾ ਇਦਾਂ ਦੀ ਕਾਰਵਾਈ ਕਰਦਾ ਉਹਦੇ ਖਿਲਾਫ ਸਖਤ ਕਾਰਵਾਈ ਕਰੇਗਾ ਇਹ ਜੋ ਮਾਮਲਿਆਂ ਦੇ ਵਿੱਚ ਐਫ ਆਈ ਆਰ ਦਰਜ ਨਹੀਂ ਹੋਈ ਥਾਣੇ ਦੇ ਵਿੱਚ ਕਿਹੜੇ ਨਾਮਜੀਠੇ ਵਾਲੇ ਤੇ ਨਾ ਹੀ ਗੁਰਬਖਸ਼ ਨਗਰ ਚੌਂਕੀ ਵਾਲੇ ਦੇ ਉਹ ਪਾ ਮਾ ਦਾ ਸਭ ਕੁਝ ਹੋ ਗਿਆ ਤੂੰ ਹੋਰ ਪਤਾ ਕਰ ਉਹ ਪਤਾ ਕਰ ਤੁਸੀਂ ਕੰਟੈਂਪਟ ਕਰ ਰਹੇ ਹੋ ਸੁਖਵੀਰ ਸਿੰਘ ਬਾਦਲ ਨੂੰ ਲੈ ਕੇ ਲੇਕਿਨ ਵਿਕਰਮ ਸਿੰਘ ਮਜੀਠੀਆ ਕਹਿ ਰਹੇ ਨੇ ਕਿ ਤੁਸੀਂ ਤੁਹਾਡੀ ਸਰਕਾਰ ਦਾ ਫੇਲਿਅਰ ਹੈ ਉਹਨੂੰ ਲਗਾਉਣ ਦੀ ਕੋਸ਼ਿਸ਼ ਕਰ ਰਹੇ ਹੋ ਛੱਡੋ ਫੋਟੋਆਂ ਵੀ ਉਹਨਾਂ ਚਾਹੀਦੀਆਂ ਓ ਛੱਡੋ ਆ ਬੱਸਾਂ ਤੇ ਲੋਕ ਲੱਗੇ ਆ ਮਜੀਠੀਆ ਕੀ ਕਹਿੰਦਾ ਦੇ ਕੇ ਕਹਿੰਦਾ ਮਜੀਠੀਆ ਦਾ ਕੋਈ ਜੂਰੀ ਦੀ ਜਵਾਬ ਦੇਣਾ ਸਰਕਾਰ ਦਾ ਆਪਣਾ ਕੰਮ ਕਰ ਵੀ ਹੈ ਜਾਂ ਚੱਲ ਰਹੀ ਹੈ ਦੋਸ਼ੀ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਸਮਝਦੇ ਕਿ ਨਹੀਂ ਬਾਕੀ ਕਿੰਨਾ ਕਰਾਇਆ ਰੱਖਿਆ ਗਿਆ ਬੱਸ ਇਹ ਤੁਹਾਨੂੰ ਹੋਰ ਹੀ ਪਤਾ ਲੱਗ